ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਦਿੱਲੀ ਪਬਲਿਕ ਸਕੂਲ ਅੰਮ੍ਰਿਤਸਰ ਵਿੱਚ hundred Amazing Artists ਦੇ Book launch event ਵਿੱਚ। ਤੇ ਮੈਮ ਜਸਵਿੰਦਰ ਕੌਰ ਜਿਹੜੇ ਨੇ ਫਾਊਂਡਰ ਹੈਗੇ ਨੇ ਆਰਟ ਗੈਲੈਕਸੀ ਦੇ, ਤੇ ਇਹਨਾਂ ਨੇ ਉਪਰਾਲਾ ਕੀਤਾ ਆ ਕਿ ਜਿਹੜੇ ਵੀ ਲੁਕੇ ਹੋਏ ਕਲਾਕਾਰ ਸੀ ਉਹਨਾਂ ਨੂੰ ਇਕੱਠੇ ਕਰਕੇ ਇੱਕ ਕਿਤਾਬ ਵਿੱਚ ਉਹਨਾਂ ਦੀ ਕਲਾਕਾਰੀ ਨੂੰ ਦਰਸਾਇਆ ਹੈ। ਤੇ ਆਓ ਗੱਲਬਾਤ ਕਰਦੇ ਹਾਂ ਮੈਮ ਜਸਵਿੰਦਰ ਕੌਰ ਨਾਲ ਕਿ ਇਸ ਉਪਰਾਲੇ ਬਾਰੇ ਉਹਨਾਂ ਦਾ ਕੀ ਖਿਆਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ hundred Amazing Artist Volume two book ਜਿਹੜੀ ਹੈ ਉਹ ਲਾਂਚ ਕੀਤੀ ਗਈ ਹੈ, ਜਿਹਦੇ ਵਿੱਚ ਸੌ ਤੋਂ ਵੱਧ ਜਿਹੜੇ ਕਲਾਕਾਰ ਨੇ ਉਹ ਸ਼ਾਮਲ ਨੇ, ਉਹਨਾਂ ਦੀ ਪ੍ਰੋਫਾਈਲ ਸ਼ਾਮਲ ਹੈ, ਉਹਨਾਂ ਦਾ ਕੰਮ ਸ਼ਾਮਲ ਹੈ, ਤਾਂ ਜੋ ਉਹ ਕੰਮ ਸਾਰਿਆਂ ਨੂੰ ਪਹੁੰਚਾ ਸਕੀਏ ਅਸੀਂ, ਅੰਤਰਰਾਸ਼ਟਰੀ ਪੱਧਰ ਤੱਕ ਉਹ ਕੰਮ ਪਹੁੰਚ ਸਕੇ, ਉਹਦੇ ਕਰਕੇ ਅਸੀਂ ਇਹ ਬੁੱਕ ਜਿਹੜੀ ਹੈ ਉਹ ਪਬਲਿਸ਼ ਕੀਤੀ ਹੈ।
ਓਕੇ ਮੈਮ, ਤੇ ਤੁਹਾਡੇ ਦਿਮਾਗ 'ਚ ਕਿੱਦਾਂ ਖਿਆਲ ਆਇਆ ਕਿ ਅ, ਮੈਂ ਜਿਹੜੇ ਲੁਕੇ ਹੋਏ ਕਲਾਕਾਰ ਨੇ ਜਿਨ੍ਹਾਂ 'ਚ ਟੈਲੈਂਟ ਹੈਗਾ ਹੈ, ਤੇ ਉਹਨਾਂ ਨੂੰ ਅ, ਕਿਸ ਤਰੀਕੇ ਨਾਲ ਮੈਂ ਅੱਗੇ ਲਿਆ ਸਕਦੀ ਹਾਂ?
ਮੈਂ ਲੇਖਕਾ ਔਰ ਪੰਜ ਛੇ ਕਿਤਾਬਾਂ ਮੈਂ ਸੰਪਾਦਿਤ ਕਰ ਚੁੱਕੀ ਹਾਂ ਪਹਿਲਾਂ ਤੋਂ। ਫਿਰ ਮੈਂ ਜਦੋਂ ਦੇਖਿਆ ਕਿ ਇੱਕ ਕਲਾਕਾਰ ਨੂੰ ਮੋਟੀਵੇਸ਼ਨ ਦੀ ਬਹੁਤ ਲੋੜ ਹੁੰਦੀ ਹੈ, ਤੇ ਸਭ ਤੋਂ ਪਹਿਲਾਂ ਉਹਨਾਂ ਦਾ ਆਰਟ ਗੈਲੈਕਸੀ ਨਾਂ ਦਾ ਇੱਕ ਗਰੁੱਪ ਬਣਾਇਆ, ਉਹਨੂੰ ਅਸੀਂ ਰਜਿਸਟਰ ਕਰਵਾਇਆ। ਉਸ ਤੋਂ ਬਾਅਦ ਮੈਨੂੰ ਲੱਗਾ ਕਿ ਇਸ ਕਲਾ ਨੂੰ WhatsApp ਤੱਕ ਜਾਂ ਸਿਰਫ ਫੋਨ ਤੱਕ ਸੀਮਿਤ ਰੱਖਣਾ ਹੀ ਸਹੀ ਗੱਲ ਨਹੀਂ ਹੈ, ਇਹਨੂੰ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚਾਉਣਾ ਚਾਹੀਦਾ। ਇਹਦੇ ਬਾਰੇ ਮੈਂ ਸੋਚਿਆ, ਥੋੜ੍ਹੀ ਬ੍ਰੇਨਸਟੋਰਮਿੰਗ ਕੀਤੀ ਕਿ ਮੈਂ ਇਹਨੂੰ ਕਿਸ ਤਰ੍ਹਾਂ ਪਹੁੰਚਾ ਸਕਦੀ ਹਾਂ। ਫਿਰ ਇੱਕ ਮੈਂ ਇਹ ਜਿਹੜਾ ਉਲੀਕਿਆ ਚੀਜ਼ ਕਿ ਅਸੀਂ ਇਸ ਤਰੀਕੇ ਨਾਲ ਇਹਦੇ ਵਿੱਚ ਲੇਖਕ, ਪੇਂਟਰ, ਕੈਲੀਗ੍ਰਾਫਰ, ਗਾਇਕ, ਕੋਰੀਓਗ੍ਰਾਫਰ, ਜਿੰਨੇ ਵੀ ਕਲਾਕਾਰ ਨੇ, ਪੂਰੇ ਪੰਜਾਬ ਤੋਂ ਦੂਰ ਦੂਰ ਤੋਂ ਕਲਾਕਾਰ ਆਏ ਸੀ, ਜੋ ਇਸ ਬੁੱਕ ਵਿੱਚ ਸ਼ਾਮਲ ਕੀਤੇ ਗਏ ਤੇ ਇਸ ਨੂੰ ਐਮਾਜ਼ੋਨ ਤੇ ਉਪਲਬਧ ਵੀ ਕਰਾਇਆ ਗਿਆ।
ਓਕੇ, ਸੋ ਮੈਮ ਤੁਹਾਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ hundred Amazing Artist Volume two ਦੀ ਲਾਂਚ ਤੇ। ਹੁਣ ਅਸੀਂ ਗੱਲ ਕਰਦੇ ਹਾਂ ਮਿਸਟਰ ਸਤਿੰਦਰ ਸਿੰਘ ਓਠੀ ਨਾਲ, ਜੋ ਕਿ head of the Punjabi department ਹੈਗੇ ਨੇ ਦਿੱਲੀ ਪਬਲਿਕ ਸਕੂਲ ਵਿੱਚ, ਤੇ ਸਰ ਨੂੰ ਪੁੱਛਦੇ ਹਾਂ ਇਸ ਉਪਰਾਲੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ।
ਅ, ਅੱਜ ਬੜਾ ਵਧੀਆ ਮੌਕਾ ਹੈ ਉਹਨਾਂ ਕਲਾਕਾਰਾਂ ਵਾਸਤੇ, ਉਹਨਾਂ ਲੇਖਕਾਂ ਵਾਸਤੇ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਕਈ ਵਾਰ ਜੋ ਸਥਾਨ ਮਿਲਣਾ ਚਾਹੀਦਾ ਉਹ ਨਹੀਂ ਮਿਲਦਾ, ਜਾਂ ਉਹਨਾਂ ਦੀ ਉਹਨਾਂ ਵਿੱਚ ਕਲਾ ਹੁੰਦੀ ਉਹਨੂੰ ਕੋਈ ਪਹਿਚਾਨ ਨਹੀਂ ਸਕਦਾ। ਉਹਨਾਂ ਕਲਾਕਾਰਾਂ ਦੀ ਪਹਿਚਾਨ ਕਰਕੇ ਅੱਜ ਇੱਕ ਕਿਤਾਬ ਹੰਡਰਡ ਆਰਟਿਸਟ ਜਿਹੜੀ ਹੈ, ਉਹਦਾ ਵੋਲੀਅਮ ਟੂ ਹੰਡਰਡ ਅਮੇਜ਼ਿੰਗ ਆਰਟਿਸਟ ਦਾ ਕਿਤਾਬ ਦਾ ਉਹਦਾ ਅੱਜ ਵਿਮੋਚਨ ਹੋ ਰਿਹਾ ਹੈ, ਉਹ ਬੁੱਕ ਰਿਲੀਜ਼ ਹੋ ਰਹੀ ਹੈ ਤੇ ਇਸ ਮੌਕੇ ਵਾਸਤੇ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ।
ਪੁਸਤਕ ਦਾ ਮੁੱਖ ਬੰਦ ਸ਼੍ਰੀ ਸਤਿੰਦਰ ਸਿੰਘ ਉਠੀ ਜੀ ਦੁਆਰਾ ਹੀ ਲਿਖਿਆ ਗਿਆ ਹੈ। ਪੁਸਤਕ ਦੇ ਵਿਮੋਚਨ ਮੌਕੇ ਸ਼੍ਰੀ ਗੁਰਜੀਤ ਸਿੰਘ ਔਜਲਾ ਜੀ, ਮੈਂਬਰ ਪਾਰਲੀਮੈਂਟ, ਮੁੱਖ ਮਹਿਮਾਨ ਵਜੋਂ ਪਹੁੰਚੇ।
ਜਦੋਂ ਕਿ ਅਸੀਂ hundred Amazing Artist volume number two release ਕਰਨ ਜਾ ਰਹੇ ਹਾਂ। ਸੋ ਇਸ ਸਮੇਂ ਤੇ ਮੈਂ ਬਹੁਤ-ਬਹੁਤ ਸਵਾਗਤ ਕਰਦੀ ਹਾਂ ਸਾਡੇ ਬਹੁਤ ਹੀ ਮਾਣਯੋਗ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦਾ, ਕਿ ਜਿਨ੍ਹਾਂ ਨੇ ਆਪਣੇ ਬਿਜ਼ੀ ਸ਼ਡਿਊਲ ਵਿੱਚੋਂ ਸਾਡੇ ਲਈ ਕੁਝ ਸਮਾਂ ਕੱਢਿਆ। ਸਾਨੂੰ ਹੋਣ ਜਾ ਰਿਹਾ ਹੈ ਜੀ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਮੈਂਬਰ ਪਾਰਲੀਮੈਂਟ। ਤਾੜੀਆਂ ਨਾਲ ਸਵਾਗਤ ਕੀਤਾ ਜਾਵੇ। It is a reminder that even the smallest light can dispel the deepest darkness. Let us take a moment to honor this tradition as we light the lamp to invoke auspiciousness and guidance for today's event. May the light is inspire us all to strive for excellence the path ahead. Let us move forward with hearts.
ਮੁੱਖ ਮਹਿਮਾਨ ਦੁਆਰਾ ਲੈਂਪ ਲਾਈਟਨਿੰਗ ਸੈਰੇਮਨੀ ਤੋਂ ਬਾਅਦ ਸ਼ਬਦ ਗਾਇਨ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ।
ਸੋ ਜਿਹੜੀ ਪੁਸਤਕ ਲੋਕ ਅਰਪਣ ਦੀ ਅ, ਰਸਮ ਅਦਾ ਹੋਣ ਜਾ ਰਹੀ ਹੈ ਜੀ। ਹੈ ਤੇ ਇਹ ਸਾਰਾ ਕਾਰਜ ਕੀਤਾ ਹੈ ਜੀ ਮੈਡਮ ਜਸਵਿੰਦਰ ਕੌਰ ਜੀ ਨੇ, ਜਿਹੜੇ ਕਿ ਆਰਟ ਗਲੈਕਸੀ ਨੂੰ ਦੇ ਫਾਊਂਡਰ ਨੇ, ਜਿਨ੍ਹਾਂ ਨੇ ਇਹ ਆਰਟ ਗਲੈਕਸੀ ਨੂੰ ਸ਼ੁਰੂ ਕੀਤਾ। ਸੋ ਇੱਕ ਸੋ ਉਹਨਾਂ ਇਸ ਰਸਮ ਤੋਂ ਬਾਅਦ ਮੈਂ ਗੁਜ਼ਾਰਿਸ਼ ਕਰਾਂਗੀ ਕਿ ਸਰ ਸਾਡੇ ਲਈ ਦੋ ਸ਼ਬਦ ਜ਼ਰੂਰ ਕਹਿਣ।
ਇਸ ਡੀਪੀਐਸ ਸਕੂਲ ਦੇ ਹਾਲ ਦੇ ਵਿੱਚ ਹਾਜ਼ਰੀਨ, ਪੰਜਾਬ ਦੇ ਸਾਹਿਤਕਾਰ, ਲੇਖਕ, ਬੁੱਧੀਜੀਵੀ ਲੋਕ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਬਹੁਤ ਵਧੀਆ ਉਪਰਾਲਾ ਜਿਹੜਾ ਤੁਸੀਂ ਸ਼ੁਰੂ ਕੀਤਾ ਹੈ।
ਜਿਹੜਾ ਸੌ ਆਰਟਿਸਟ ਹੈ ਜਿਹੜਾ।
ਇੱਕ ਔਰਤ ਨੂੰ ਸਲੂਟ ਹੈ, ਸਜਦਾ ਹੈ ਕਿ ਜਿਸ ਨੇ ਜਿੱਥੇ ਆਪਣੀ ਵੱਖਰੀ ਪਹਿਚਾਣ ਬਣਾਈ, ਆਪਣੇ ਨਾਲ ਨਾਲ ਉਹਨਾਂ ਪ੍ਰਤਿਭਾਵਾਂ ਨੂੰ ਵੀ ਦੁਨੀਆ ਦੇ ਸਾਹਮਣੇ ਲੈ ਕੇ ਆਂਦਾ ਜਿਹੜੀਆਂ ਸ਼ਾਇਦ ਕਿਤੇ ਨਾ ਕਿਤੇ ਦਬੀਆਂ ਸੀ ਜਾਂ ਪਰਦੇ ਦੇ ਅੰਦਰ ਸੀ, ਕਿਉਂਕਿ ਇੱਥੇ ਬਹੁਤ ਸਾਰੇ ਚਿਹਰੇ ਅਜਿਹੇ ਨੇ ਕਿ ਜਿਨ੍ਹਾਂ ਨੂੰ ਅਸੀਂ ਬਹੁਤਾ ਨਹੀਂ ਦੇਖਦੇ, ਕਿਉਂਕਿ ਬਹੁਤ ਸਾਰੀਆਂ ਪ੍ਰਤਿਭਾਵਾਂ ਇਦਾਂ ਦੀਆਂ ਹੁੰਦੀਆਂ ਨੇ ਕਿ ਉਹ ਸੋਸ਼ਲ ਮੀਡੀਆ ਤੇ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਰੈਕਗਨਾਈਜ਼ ਕਰਦੇ ਹਾਂ, ਪਰ ਸਾਡੇ ਸਾਹਮਣੇ ਬਹੁਤ ਸਾਰੇ ਇਸ ਤਰ੍ਹਾਂ ਦੇ ਚਿਹਰੇ ਵੀ ਹੁੰਦੇ ਨੇ ਕਿ ਉਹਨਾਂ ਨੂੰ ਦੇਖ ਕੇ ਸਾਨੂੰ ਕਈ ਵਾਰ ਪਹਿਚਾਨਣਾ ਔਖਾ ਹੋ ਜਾਂਦਾ ਹੈ। ਪਰ ਸਲੂਟ ਹੈ ਇਸ ਔਰਤ ਨੂੰ, ਇਸ ਲੇਡੀ ਨੂੰ ਕਿ ਜਿਹਨੇ ਇੱਕ ਸੁਪਨਾ ਲਿਆ, ਇੱਕ ਵਧੀਆ ਸੁਪਨਾ ਲਿਆ ਤੇ ਸਭ ਨੂੰ ਆਪਣੇ ਨਾਲ ਲੈ ਕੇ ਸਾਰਿਆਂ ਦੇ ਸੁਪਨੇ ਸਾਕਾਰ ਕੀਤੇ।
ਪੰਛੀ ਛੁਪੇ ਨਹੀਂ ਰਹਿੰਦੇ, ਮੁੜ ਮੁੜ ਉਡਾਰੀਆਂ ਲਾਉਂਦੇ ਨੇ। ਕਲਾ ਹੁਨਰ ਜੇ ਤਰਾਸ਼ਦੇ ਰਹੀਏ, ਨਿਖਰ ਕੇ ਸਾਹਮਣੇ ਆਉਂਦੇ ਨੇ। ਸੋ ਸਾਰੀਆਂ ਹੀ ਅਦਬੀ ਸ਼ਖਸੀਅਤਾਂ ਨੂੰ, ਪ੍ਰਿੰਸੀਪਲ ਮੈਮ ਕੰਚਨ ਜੀ ਔਰ ਜਸਵਿੰਦਰ ਮੈਮ, ਸਾਰੀਆਂ ਹੀ ਅਦਬੀ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਥੇ ਬਹੁਤ ਹੀ ਦੂਰੋਂ ਦੂਰੋਂ ਕਲਾਕਾਰ ਨੇ ਜੋ ਆਏ ਨੇ ਔਰ ਉਹ ਆਪਣੀਆਂ ਨਾਲ ਜਿਹੜੀਆਂ ਨੇ ਕਲਾਕਾਰੀਆਂ ਵੀ ਲੈ ਕੇ ਆਏ ਨੇ ਤੇ ਇਹ ਸਾਰੇ ਹੀ ਕਲਾਕਾਰ ਬਹੁਤ ਮਿਹਨਤ ਕਰਦੇ ਨੇ। ਬਹੁਤ ਕਲਾਕਾਰ ਉਦੋਂ ਬਣਦਾ ਜਦੋਂ ਉਹਦੇ ਵਿੱਚ ਸਹਿਣਸ਼ੀਲਤਾ ਹੋਵੇ, ਬਹੁਤ ਜ਼ਿਆਦਾ ਪੇਸ਼ੈਂਸ ਚਾਹੀਦੀ ਹੈ, ਕਿਉਂਕਿ ਜਦੋਂ ਉਹ ਕੈਨਵਸ 'ਤੇ ਕਿਸੇ ਤਸਵੀਰ ਨੂੰ ਉਤਾਰਦਾ ਨਾ, ਤੇ ਉਹਦੇ ਵਿੱਚ ਜੇ ਪੇਸ਼ੈਂਸ ਹੋਏਗਾ ਤੇ ਤਾਂ ਹੀ ਉਹ 'ਚ ਸੁੰਦਰਤਾ ਭਰ ਸਕੇਗਾ। ਸੋ ਜਦੋਂ ਮੈਂ ਇਹਨਾਂ ਦਾ WhatsApp group create ਕੀਤਾ ਦੋ ਤਿੰਨ ਸਾਲ ਪਹਿਲੇ, ਤੇ ਮੈਂ ਸਾਰਿਆਂ ਨੂੰ ਮੌਕਾ ਦਿੱਤਾ, ਇੱਕ ਸ਼ਡਿਊਲ ਬਣਾਇਆ ਕਿ ਸੋਮਵਾਰ ਪੇਂਟਰਸ ਆਪਣੀ ਪੋਸਟ ਪਾਉਣਗੇ, ਮੰਗਲਵਾਰ ਕੈਲੀਗ੍ਰਾਫਰ, ਬੁੱਧਵਾਰ ਆਪਣੇ ਜਿਹੜੇ ਕਵਿਤਾ ਲਿਖਣ ਵਾਲੇ ਆ ਉਹ ਪਾਉਣਗੇ। ਇਸ ਤਰ੍ਹਾਂ ਅਸੀਂ ਇੱਕ ਸ਼ਡਿਊਲ ਵਾਈਜ਼ ਇਸ ਗਰੁੱਪ ਨੂੰ ਸ਼ੁਰੂ ਕੀਤਾ। ਪਰ ਮੈਨੂੰ WhatsApp group 'ਤੇ ਦੇਖ ਕੇ ਲੱਗਾ ਕਿ ਇਹਨਾਂ ਦਾ ਸਥਾਨ ਇੱਥੋਂ ਤੱਕ ਸੀਮਤ ਨਹੀਂ ਹੈ, ਇਹਨਾਂ ਨੂੰ ਬਹੁਤ ਵੱਡੇ ਲੈਵਲ ਤੱਕ ਲੈ ਕੇ ਜਾਣਾ ਚਾਹੀਦਾ। ਸੋ ਇਸੇ ਲਈ ਮੈਂ ਇਹ ਉਪਰਾਲਾ ਕੀਤਾ ਔਰ ਇਹ ਪੁਸਤਕ ਤਿਆਰ ਕੀਤੀ। ਇਹ ਨਾ ਹੋਵੇ ਕਿਸੇ ਦਾ ਫੋਨ ਗਵਾਚ ਜਾਵੇ ਤੇ ਉਹਦੀ ਕਲਾਕ੍ਰਿਤ ਸਾਰੀ ਉਹਦੇ 'ਚ ਹੀ ਖਤਮ ਹੋ ਜਾਵੇ। ਸੋ ਇਹਦੇ ਵਿੱਚ ਜਦੋਂ ਉਹ ਕਲਾਕ੍ਰਿਤਾਂ ਆ ਗਈਆਂ ਤੇ ਉਹ ਫਿਰ ਲੌਂਗ ਲਾਈਫ ਸੰਭਾਲੀਆਂ ਗਈਆਂ। ਤੁਸੀਂ ਸਾਰੇ ਹੀ ਦੇਖੋਗੇ ਕਿ ਢਾਈ ਸੌ ਪੇਜਾਂ ਦੀ ਜਿਹੜੀ
ਹੁਣ ਅਸੀਂ ਗੱਲਬਾਤ ਕਰਦੇ ਹਾਂ ਮਿਸਟਰ ਰਣਜੀਤ ਸਿੰਘ ਸੋਹਲ ਨਾਲ, ਜੋ ਕਿ ਇੱਕ ਅ, ਪੰਜਾਬੀ ਦੇ ਉਭਰਦੇ ਹੋਏ ਕੈਲੀਗ੍ਰਾਫਰ ਨੇ, ਤੇ ਆਓ ਸਰ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਇੱਥੇ ਆ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਤੇ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਉਪਰਾਲੇ ਤੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਵੀ ਜੋ ਮੈਂ ਕੰਮ ਕਰ ਰਿਹਾ, ਇਹ ਮੈਂ ਨਹੀਂ ਕਰ ਰਿਹਾ, ਇਹ ਗੁਰੂ ਸਾਹਿਬ ਮੇਰੇ ਤੋਂ ਆਪ ਕਰਾ ਰਹੇ ਹੈ। ਪਿਛਲੇ ਸਾਲ ਵੀ ਮੈਂ ਇੱਥੇ ਆਇਆ ਸੀ, ਉਸ ਵੇਲੇ ਮੈਂ ਅਹ ਜਿਹੜੀ ਇਹਨਾਂ ਨੇ ਪਹਿਲੀ ਵੋਲਿਊਮ ਵਨ ਬਣਾਇਆ, ਅਮੇਜ਼ਿੰਗ ਆਰਟਿਸਟ ਦੀ ਵੋਲਿਊਮ ਵਨ ਬਣਾਇਆ ਸੀ, ਉਹਦਾ ਕਵਰ ਪੇਜ, ਟਾਈਟਲ ਪੇਜ ਮੈਂ ਬਣਾਇਆ ਸੀਗਾ ਔਰ ਹੁਣ ਵੀ ਜਿਹੜਾ ਬਣਾ ਰਿਹਾ ਅ, ਬਣਾਇਆ, ਦੂਸਰਾ ਵੋਲਿਊਮ ਆਇਆ, ਉਹਦਾ ਟਾਈਟਲ ਪੇਜ ਵੀ ਮੇਰੇ ਵੱਲੋਂ ਹੀ ਬਣਾਇਆ ਗਿਆ ਹੈ। ਬਾਕੀ ਮੇਰੀ ਕੋਸ਼ਿਸ਼ ਹੈ ਵੀ ਹਰ ਫੌਂਟ ਅਲੱਗ-ਅਲੱਗ 'ਤੇ ਕੰਮ ਮੈਂ ਕਰਾਂ। ਢਾਈ ਸੌ ਫੌਂਟ ਤੋਂ ਉੱਪਰ ਮੈਂ ਕ੍ਰੀਏਟ ਕਰ ਚੁੱਕਿਆ ਹਾਂ ਅਤੇ ਅੱਗੇ ਅੱਗੇ ਹਰ ਜੋ ਕੈਲੀਗ੍ਰਾਫੀ ਮੈਂ ਕਰ ਰਿਹਾ, ਇਹ ਇੱਕ ਦੂਜੇ ਤੋਂ ਵੱਖਰੀ ਹੀ ਕਰ ਰਿਹਾ ਹੈ। ਕੋਸ਼ਿਸ਼ ਇਹੀ ਹੈ ਔਰ ਇਹ ਕੋਸ਼ਿਸ਼ ਜਾਰੀ ਰਹੂਗੀ।
ਹਾਂਜੀ, ਅਸੀਂ ਸਰ ਦਾ ਵਰਕ ਵੇਖਿਆ ਹੈ, ਬਹੁਤ ਹੀ ਖੂਬਸੂਰਤ ਕੈਲੀਗ੍ਰਾਫੀ ਕਰਦੇ ਨੇ। ਨਾਲ ਹੈਗੇ ਨੇ ਇਸ ਟਾਈਮ ਮੈਮ ਰੁਪਿੰਦਰ ਬਲਾਸੀ, ਅ, ਜੋ ਵੀ ਇੱਕ ਉਭਰਦੇ ਹੋਏ ਕੈਲੀਗ੍ਰਾਫਰ ਨੇ ਤੇ ਉਹਨਾਂ ਦਾ ਵਰਕ ਵੀ ਹੰਡਰਡ ਅਮੇਜ਼ਿੰਗ ਆਰਟਿਸਟ ਦੇ ਲਾਂਚ ਵਿੱਚ ਅ, ਜਿਹੜਾ ਉਹ ਡਿਸਪਲੇ ਕੀਤਾ ਗਿਆ ਹੈ। ਤੇ ਆਓ ਮੈਮ ਨੂੰ ਪੁੱਛਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਨੇ ਆਪਣੇ ਵਰਕ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਅ, ਕੰਮ ਜੋ ਕੈਲੀਗ੍ਰਾਫੀ ਦਾ ਅਸੀਂ ਕਰ ਹੀ ਰਹੇ ਹਾਂ, ਪਰ ਜੋ ਇੱਕ ਪਲੇਟਫਾਰਮ ਇੱਥੇ ਮਿਲ ਰਿਹਾ ਸਾਨੂੰ, ਇੱਕ ਵੱਡਾ ਪਲੇਟਫਾਰਮ ਹੈਗਾ ਹੰਡਰਡ ਅਮੇਜ਼ਿੰਗ ਆਰਟਿਸਟ ਵਿੱਚ ਸੌ ਉੱਭਰਦੇ ਹੋਏ ਅ, ਜੋ ਆਰਟਿਸਟ ਹੈਗੇ ਆ, ਇਕੱਠੇ ਕੀਤੇ ਗਏ ਹੈਗੇ ਆ, ਅੰਤਰਰਾਸ਼ਟਰੀ ਪਹਿਚਾਣ ਉਹਨਾਂ ਨੂੰ ਦਿੱਤੀ ਜਾ ਰਹੀ ਹੈਗੀ ਹੈ।
ਹਾਂਜੀ
ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈਗੀ ਹੈ ਤੇ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਅ, ਜੋ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ, ਉਹ ਵੀ ਬਹੁਤ ਬਾਕਮਾਲ ਲੱਗੀਆਂ ਹੋਈਆਂ, ਬਹੁਤ ਕੁਝ ਨਵਾਂ ਸਿੱਖਣ ਨੂੰ ਵੀ ਮਿਲ ਰਿਹਾ ਹੈ।
ਠੀਕ ਹੈ ਮੈਮ, ਤੁਹਾਨੂੰ ਵੀ ਇਸ ਉਪਰਾਲੇ ਤੇ ਬਹੁਤ-ਬਹੁਤ ਮੁਬਾਰਕਾਂ। ਹੁਣ ਅਸੀਂ ਗੱਲਬਾਤ ਕਰਦੇ ਹਾਂ ਮੈਮ ਜਸਬੀਰ ਕੌਰ ਜੀ ਨਾਲ, ਜੋ ਕਿ ਮੋਹਾਲੀ ਤੋਂ ਆਏ ਨੇ। ਅ, ਬਹੁਤ ਦੂਰੋਂ ਮੈਮ ਤੁਸੀਂ ਆਏ ਹੋ ਤੇ ਤੁਸੀਂ ਆਪਣੀ ਕੰਟਰੀਬਿਊਸ਼ਨ ਜੋ ਹੈ ਉਸ ਬਾਰੇ ਸਾਨੂੰ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ। ਮੈਮ, ਮੈਂ ਮੋਹਾਲੀ ਜ਼ਿਲ੍ਹੇ ਤੋਂ ਹਾਂ, ਜਸਬੀਰ ਕੌਰ, ਈਟੀਟੀ ਅਧਿਆਪਕ ਹਾਂ। ਮੈਂ ਮੈਮ ਆਰਟ ਵਰਕ ਦਾ ਜਿਵੇਂ ਆਪਣਾ ਬਲੈਕ ਬੋਰਡ ਵਰਕ ਕਰਦੀ ਹਾਂ, ਪੇਂਟਿੰਗ ਹੈ, ਸਕੈਚਿੰਗ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਵੁੱਡ ਵਰਕ ਹੈ, ਬੋਟਲ ਵਰਕ ਹੈ, ਪੀਓਪੀ ਵਰਕ ਹੈ ਔਰ ਥੋੜ੍ਹੇ ਸਟੋਨ ਵਰਕ ਹੈ।
ਹਾਂਜੀ।
ਇਨੋਵੇਟਿਵ ਜਿਹੜਾ ਹੈਗਾ, ਮੈਂ ਬੱਚਿਆਂ ਦੀ ਪੜ੍ਹਾਈ ਲਈ ਮੈਂ ਡਿਫਰੈਂਟ ਆਈਡੀਆਜ਼ ਦੇ ਨਾਲ ਉਹਨਾਂ ਨੂੰ ਕੰਸੈਪਟ ਨਾਲ ਪੜ੍ਹਾਉਂਦੀ ਹਾਂ। ਜਿਵੇਂ ਮੈਂ ਇੱਕ ਕੋਮਿਕ ਤਿਆਰ ਕੀਤੀ ਹੈ ਲੈਸਨ ਵਾਈਜ਼, ਬੱਚੇ ਕੀ ਪੂਰਾ ਅੱਛੀ ਤਰ੍ਹਾਂ ਉਸ ਨੂੰ ਇੰਜੋਏ ਕਰ ਸਕਣ ਲੈਸਨ ਨੂੰ, ਅਤੇ ਕੋਮਿਕ ਦੇ ਰੂਪ ਦੇ ਵਿੱਚ ਮੈਂ ਪੇਸ਼ ਕੀਤਾ ਹੈ ਜੀ।
ਓਕੇ, ਇੰਜੋਏ ਕਰ ਹਾਂਜੀ। ਓਕੇ, ਅਸੀਂ ਦੇਖ ਸਕਦੇ ਹਾਂ ਮੈਮ ਦਾ ਵਰਕ ਜਿਹੜਾ ਹੈ, ਬਹੁਤ ਹੀ ਸੋਹਣੀਆਂ ਚੀਜ਼ਾਂ ਕਾਮਿਕ ਬੁੱਕ ਮੈਮ ਨੇ ਇੱਕ ਬਣਾਈ ਆ ਜੇ ਬੱਚੇ ਇੰਜੋਏ ਵੀ ਕਰਨ, ਸਮਝਣ ਵੀ ਤੇ ਪੜ੍ਹਨ ਵੀ। ਤੇ ਕੰਮ ਤੁਸੀਂ ਮੈਮ ਦਾ ਦੇਖ ਸਕਦੇ ਹੋ, ਬਹੁਤ ਹੀ nice work, very good ma'am. So ਜੀ, ਹੁਣ ਸਾਡੇ ਨਾਲ ਹੈਗੇ ਨੇ ਮੈਮ ਰਿਧਿਮਾ ਅਰੋੜਾ ਜੀ ਤੇ ਆਓ ਇਹਨਾਂ ਨੂੰ ਪੁੱਛਦੇ ਹਾਂ ਅ, ਇਸ Book launch event ਤੇ ਆ ਕੇ ਇਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਪਿਆ ਹੈ ਤੇ ਕਿਵੇਂ ਅ, ਕੀ ਪਾਰਟਿਸਿਪੇਸ਼ਨ ਹੈਗੀ ਆ ਇਹਨਾਂ ਦੀ hundred Amazing Artists ਵਿੱਚ।
ਤੇ thank you, ਪਹਿਲੇ ਤੇ ਸਭ ਤੋਂ ਪਹਿਲੇ thank you so much, Jaswinder ma'am, for your efforts for us and we are very grateful for you.
ਤੇ ਮੈਮ, ਤੁਹਾਡੀ ਕੀ ਪਾਰਟਿਸਿਪੇਸ਼ਨ ਹੈਗੀ ਆ hundred Amazing Artists ਵਿੱਚ?
Ma'am, ਮੇਰਾ ਹਾਂਜੀ ਮੈਮ, ਮੇਰੀ ਅਰਲੀ ਬੁੱਕ ਵਿੱਚ ਮੇਰੇ ਸਿੰਗਿੰਗ ਦਾ ਹੈਗਾ ਹੈ ਸਾਰਾ, ਉਹਦੇ ਵਿੱਚ ਸਾਰੀ ਅਚੀਵਮੈਂਟਸ ਲਿਖੀਆਂ ਹੋਈਆਂ ਮੇਰੀਆਂ।
ਤੇ ਮੈਮ, ਕੁਝ ਗਾ ਕੇ ਸੁਣਾ ਦੋਗੇ ਤੁਸੀਂ ਫਿਰ?
ਹਾਂਜੀ, ਜ਼ਰੂਰ ਜੀ, ਜ਼ਰੂਰ। जब कोई बात बिगड़ जाए, जब कोई मुश्किल पड़ जाए, तुम देना साथ मेरा ओ हमनवा। न कोई है न कोई था जिंदगी में तुम्हारे सिवा, तुम देना साथ मेरा ओ हमनवा। Thank you.
State awardee doctor Nirm Joshi ਨੂੰ ਵੀ ਇਸ ਮੌਕੇ ਤੇ ਸਨਮਾਨਿਤ ਕੀਤਾ ਗਿਆ। ਨਾਲ ਹੀ ਉਹਨਾਂ ਨੇ ਹੀ ਬਹੁਤ ਹੀ ਖੂਬਸੂਰਤੀ ਨਾਲ ਸਾਰੇ ਪ੍ਰੋਗਰਾਮ ਦਾ ਸੰਚਾਲਨ ਕੀਤਾ। ਇਸ ਤੋਂ ਬਾਅਦ ਸਨਮਾਨਿਤ ਕੀਤਾ ਗਿਆ ਪ੍ਰਿੰਸੀਪਲ ਰਾਇਨ ਇੰਟਰਨੈਸ਼ਨਲ ਸਕੂਲ ਅੰਮ੍ਰਿਤਸਰ ਮੈਮ ਕੰਚਨ ਮਲਹੋਤਰਾ ਜੀ ਨੂੰ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਸਰਦਾਰ ਦਲਜੀਤ ਸਿੰਘ ਜੀ ਨੂੰ ਸਨਮਾਨਿਤ ਕੀਤਾ ਗਿਆ। ਨਾਲ ਹੀ retired principal Khalsa college Amritsar doctor Jitendra Kaur ji ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਸਨਮਾਨਿਤ ਕੀਤਾ ਗਿਆ ਆਏ ਹੋਏ ਉਹਨਾਂ ਹੋਣਹਾਰ ਕਲਾਕਾਰਾਂ ਨੂੰ, ਜਿਨ੍ਹਾਂ ਦੇ ਵਿਸ਼ੇਸ਼ ਯੋਗਦਾਨ ਸਦਕਾ ਅੱਜ hundred Amazing Artists Volume two ਪਾਠਕਾਂ ਦੇ ਰੂਬਰੂ ਹੋ ਰਹੀ ਹੈ।
ਮੈਡਮ ਜਸਵਿੰਦਰ ਕੌਰ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ as a guest of honour ਇੱਥੇ ਬੁਲਾਇਆ। ਮੈਂ ਮੈਮ ਨੂੰ ਤੇ ਉਹਨਾਂ ਦੀ ਟੀਮ ਨੂੰ ਹੰਡਰਡ ਆਰਟਿਸਟ ਬੁੱਕ ਦੇ ਰਿਲੀਜ਼ ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਜੇ ਤੁਹਾਨੂੰ ਮੈਮ ਜਸਵਿੰਦਰ ਕੌਰ ਜੀ ਦਾ ਕਲਾਕਾਰਾਂ ਨੂੰ ਅੱਗੇ ਲਿਆਉਣ ਦਾ ਇਹ ਉਪਰਾਲਾ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।